ਰਾਜੇ ਵੜਿੰਗ ਦੀ ਚੋਣ ਦੇ ਵਿੱਚ ਪੈਸੇ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਵੋਟ ਕਰਨ ਵਾਸਤੇ ਕਹੋਗੇ?
ਕੱਲ ਬਾਈ ਇਲੈਕਸ਼ਨ ਹੈ, ਕੱਲ ਸਾਰੇ ਪੰਜਾਬ ਦੇ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ। ਸਭ ਨੂੰ ਬੇਨਤੀ ਹੈ ਕਿ ਪਿਛਲੇ 2.5 ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਹੈ, ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਉਮੀਦਵਾਰਾਂ ਨੂੰ ਜਿਹੜਾ ਜਿਤਾਉਣਾ ਚਾਹੀਦਾ। ਉਹ ਚਾਰੇ ਚਾਰੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੀ।
ਸੁਖਜਿੰਦਰ ਰੰਧਾਵੇ ਦੇ ਬੇਟੇ ਵੱਲੋਂ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਕੱਲ ਡੇਰਾ ਬਾਬਾ ਨਾਨਕ ਹਲਕੇ ਨੂੰ ਲੈ ਕੇ, ਉਹ ਸਰ ਕੀ
ਉਹ ਦੇਖੋ, ਉਹਦੇ ਉੱਤੇ ਹਾਸਾ ਆਉਂਦਾ ਆਪਾਂ ਨੂੰ। ਦੇਖੋ, ਸਾਡਾ ਕੋਈ ਇਦਾਂ ਦਾ ਤਅੱਲੁਕ ਵਾਸਤਾ ਨਹੀਂ, ਨਾ ਕੋਈ ਇਦਾਂ ਦਾ ਹੀ ਕੰਮ ਕਰਦੇ ਆ। ਇਲੈਕਸ਼ਨ ਡੇਰਾ ਬਾਬਾ ਨਾਨਕ 'ਚ ਹੋ ਰਹੀ ਆ, 20 ਕਿਲੋਮੀਟਰ ਤੋਂ ਉਹਦਾ ਫਤਿਹਗੜ੍ਹ ਚੂੜੀਆਂ ਚ ਕੋਈ, ਮੈਂ ਵੀ ਵੀਡੀਓ ਮੈਨੂੰ ਹੁਣੇ ਕਹਿ ਭੇਜੀ, ਉਹ ਮੈਂ ਦੇਖੀ ਹੈ। ਉਹ ਦੇਖੋ ਕਿੱਥੇ ਫਤਿਹਗੜ੍ਹ ਚੂੜੀਆਂ, ਕਿੱਥੇ ਡੇਰਾ ਬਾਬਾ ਨਾਨਕ। ਸਾਡੀ ਪਾਰਟੀ ਦਾ, ਸਾਡੇ ਉਮੀਦਵਾਰ ਦਾ ਕਿਸੇ ਦਾ ਵੀ ਇਸ ਕੰਮ ਨਾਲ ਕੋਈ ਸੰਬੰਧ ਨਹੀਂ। ਔਰ ਇਹ ਤਾਂ ਬੜੀ ਹੋਰ ਵੀ ਹਾਸੋਹੀਣੀ ਗੱਲ ਹੈ ਕਿ 3 ਦਿਨ, 2 ਦਿਨ ਪਹਿਲਾਂ ਜਿਹੜਾ ਬਖਸ਼ੀ ਵਾਲਾ ਪਿੰਡ ਹੈ, ਉੱਥੇ ਜਿਹੜੀਆਂ 50 ਪੇਟੀਆਂ ਫੜੀਆਂ ਗਈਆਂ, ਸੇਮ ਸੇਮ ਹੀ ਮਤਲਬ ਜਿਹੜਾ ਬ੍ਰਾਂਡ ਜਿਹੜਾ ਇਸੇ ਦਾ ਫੜਿਆ ਗਿਆ। ਤੇ ਕੀ ਹੋਇਆ ਰਾਤ, ਕੀ ਨਹੀਂ ਹੋਇਆ, ਉਹਨਾਂ ਨੇ ਕੀ ਡਰਾਮੇਬਾਜ਼ੀ ਕੀਤੀ ਆ। ਪੁਲਿਸ ਅਫਸਰ ਤੇ ਐਕਸਾਈਜ਼ ਅਫਸਰ ਜਿਹੜੇ ਇਹਦੀ ਜਾਂਚ ਕਰ ਰਹੇ ਆ। ਜੇ ਕੋਈ ਬੰਦਾ, ਪਹਿਲੀ ਗੱਲ ਤਾਂ ਉਹ ਹੈ ਨਹੀਂ, ਕਿਉਂਕਿ ਡੇਰੇ ਬਾਬੇ ਨਾਨਕ ਹਲਕੇ ਦੇ ਵਿੱਚ ਉਹ ਘਟਨਾ ਨਹੀਂ ਹੋਈ, ਫਤਿਹਗੜ੍ਹ ਚੂੜੀਆਂ ਦੀ ਘਟਨਾ ਹੈ। ਜੇ ਕੋਈ ਹੋਊ ਤਾਂ ਆਪੇ ਪੁਲਿਸ ਤੇ ਐਕਸਾਈਜ਼ ਵਾਲੇ ਕਾਰਵਾਈ ਕਰਦੇ।
ਗਿੱਦੜਬਾਹਾ ਦੇ ਵਿੱਚ ਵੀ ਪੈਸੇ ਫੜੇ ਗਏ ਜੀ, ਕੁਝ ਰਾਜਾ ਵੜਿੰਗ ਦੇ ਬੰਦਿਆਂ ਕੋਲ ਪੈਸੇ ਫੜੇ ਗਏ ਜੀ।
ਮੈਨੂੰ ਪਤਾ ਨਹੀਂ ਗਿੱਦੜਬਾਹਾ ਦਾ, ਮੈਂ ਤੇ ਇੱਥੇ ਹੀ ਡੇਰੇ 'ਚ ਰਾਤ ਲੇਟ ਆਇਆ, ਗਿੱਦੜਬਾਹਾ ਵਾਲੀ ਮੈਨੂੰ ਨਹੀਂ ਪਤਾ, ਪਰ ਜਿੱਥੇ ਵੀ ਕੋਈ ਗਲਤ ਕੰਮ ਹੁੰਦਾ ਉੱਥੇ ਅਧਿਕਾਰੀ ਉਹਦੇ ਖਿਲਾਫ ਕਾਰਵਾਈ ਕਰਦੇ, ਕਿਸੇ ਨਾਲ ਕੋਈ ਰਾਇ ਕਰਨ ਦੀ ਕੋਈ ਲੋੜ ਨਹੀਂ। ਹਾਂ।